ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਏਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ, ਠੀਕ ਹੈ ਜੀ। ਪਿਆਰੀ ਪਿਆਰੀ ਵੀਡੀਓ ਦੇ ਨਾਲ ਤੁਹਾਡਾ ਸਵਾਗਤ ਹੈ ਜੀ। ਇੱਧਰ ਮੈਂ ਬਣਾਉਣ ਲੱਗੀ ਸੀ ਅੱਜ ਲੱਸੀ, ਠੀਕ ਹੈ ਜੀ। ਲੱਸੀ ਬਣਾਉਣ ਲੱਗੀ ਹਾਂ, ਮੱਖਣ ਕੱਢਾਂਗੇ, ਮੱਖਣ ਤਾਂ ਕੱਢਣ ਲੱਗੇ ਤੇ ਆਪਾਂ ਬਣਾਵਾਂਗੇ ਜੀ ਅੱਜ ਮੱਕੀ ਦੀ ਰੋਟੀ। ਬੜੇ ਤੁਹਾਨੂੰ ਪਤਾ ਹੁਣ ਜਿਵੇਂ ਹੀ ਸਰਦੀ ਸ਼ੁਰੂ ਹੋ ਗਈ ਹੈ ਤੇ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਹੁੰਦੇ ਆ। ਮੈਂ ਕਿਹਾ ਚਲੋ ਮੱਕੀ ਦੀ ਰੋਟੀ ਸਾਗ ਵਾਲੀ ਨਹੀਂ ਬਣਾ ਰਹੀ, ਸਾਗ ਦੇ ਨਾਲ ਨਹੀਂ ਬਣਾ ਰਹੀ, ਵੈਸੇ ਹੀ ਮਿੱਸੀ ਰੋਟੀ ਬਣਾਉਂਗੀ ਤੇ ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਮੈਂ ਕਿਹਾ ਚਲੋ ਮੱਖਣ ਨਿਕਲ ਜਾਂਦਾ ਹੈ। ਇੱਧਰ ਗਾਇਜ਼ ਬਣਾਇਆ ਪਨੀਰ, ਆ ਦੇਖੋ ਜੀ, ਥੋੜਾ ਦੁੱਧ ਪਿਆ ਸੀ ਮੇਰੇ ਕੋਲ, ਮੈਂ ਕਿਹਾ ਚਲੋ ਪਨੀਰ ਬਣਾ ਲੈਂਦੀ ਆ। ਤੇ ਇੱਧਰ ਪਨੀਰ ਸਾਡਾ ਬਣ ਕੇ ਐਨ ਇੱਕਦਮ ਤਿਆਰ ਹੋ ਗਿਆ। ਇਹਨੂੰ ਇਸ ਤਰ੍ਹਾਂ ਹੀ ਜੇਕਰ ਤੁਸੀਂ ਟੁਕੜੀ ਵਾਲਾ ਬਣਾਉਣਾ ਹੋਵੇ ਤੇ ਟੁਕੜੀ ਵਾਲਾ ਵੀ ਬਣਾ ਸਕਦੇ ਹੋ, ਜੇਕਰ ਤੁਸੀਂ ਦੂਜਾ ਬਣਾਉਣਾ ਹੋਵੇ ਨਾ, ਭੁਰਜੀ ਬਣਾਉਣੀ ਹੋਵੇ, ਫਿਰ ਆਪਾਂ ਇਦਾਂ ਹੀ ਛਾਣ ਕੇ ਰੱਖ ਲੈਂਦੇ ਨੇ। ਮੈਂ ਕਿਹਾ ਚਲੋ ਟੁਕੜੀ ਵਾਲਾ ਬਣਾਉਣੀ ਆ, ਫਿਰ ਇਹਦੀ ਸਬਜ਼ੀ ਬਹੁਤ, ਜਿਸ ਤਰ੍ਹਾਂ ਦਾ ਮਰਜ਼ੀ ਆਪਾਂ ਪਨੀਰ ਬਣਾ ਲਈਏ। ਬਾਕੀ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ ਜੀ। ਮੱਝ ਨੂੰ ਨਾ ਇਦਾਂ ਲੱਗ ਰਿਹਾ ਜਿਵੇਂ ਬਾਏ ਹੋ ਗਈ, ਮਹਿਕ ਆ ਰਹੀ ਉਹਦੇ ਵਿੱਚੋਂ, ਕਹਿਣਾ ਪੈਣਾ। ਤੇ ਲਓ ਜੀ, ਇਦਾਂ ਹੀ ਜੇਕਰ ਤੁਸੀਂ ਪਨੀਰ ਟੁਕੜੀ ਵਾਲਾ ਬਣਾਉਣਾ, ਇਹਨੂੰ ਵਧੀਆ ਤਰੀਕੇ ਨਾਲ ਇਹਦਾ ਪਾਣੀ ਕੱਢ ਲਿਆ ਕਰੋ। ਇਹਨੂੰ ਸਾਫ਼ ਜਿਹੇ ਪਾਣੀ ਦੇ ਵਿੱਚੋਂ ਵੀ ਕੱਢ ਲਿਆ ਕਰੋ। ਤੇ ਇਹ ਵਾਲਾ ਪਾਣੀ ਚਾਹੇ ਆਪਾਂ ਆਟਾ ਗੁੰਨ ਸਕਦੇ ਹਾਂ, ਸਿਰ ਧੋ ਸਕਦੇ ਹਾਂ, ਠੀਕ ਹੈ, ਚਾਹੇ ਜੇ ਨਹੀਂ ਵੀ ਕੁਝ ਵੀ ਯੂਜ਼ ਕਰਦੇ ਹੈਗੇ ਇਹਦਾ, ਤੇ ਆਪਣਾ ਡੰਗਰਾਂ ਦੇ ਵੰਡੇ 'ਚ ਤਾਂ ਪਾਉਂਦੇ ਹੀ ਪਾਉਂਦੇ ਆ। ਉਹ ਤੇ ਆਪਣੇ ਕੋਲ ਆਪਸ਼ਨ ਹੈਗਾ ਹੀ ਆ, ਜਾਨਵਰਾਂ ਨੂੰ ਪਾ ਦਿਓ ਹਨਾ, ਕੁੱਤਿਆਂ ਵਗੈਰਾ ਨੂੰ ਪਾ ਦਿਓ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਆਪਣੇ ਸਾਫ਼ ਪਾਣੀ ਦੇ ਚੋਂ ਕੱਢ ਲੈਣਾ। ਇਸ ਤਰ੍ਹਾਂ ਹੀ ਕਾਟਨ ਦੇ ਕੱਪੜੇ 'ਚ, ਜਿਹੜਾ ਕਾਟਨ ਦਾ ਕੱਪੜਾ ਹੋਵੇ, ਇਹ ਚੀਜ਼ ਦਾ ਧਿਆਨ ਰੱਖਿਓ ਕਿ ਕੱਪੜੇ ਦਾ ਨਾ ਰੰਗ ਨਾ ਉਤਰਦਾ ਹੋਵੇ। ਕਈ ਵਾਰੀ ਆਪਣੇ ਅਕਸਰ ਨਾ ਕੱਪੜਿਆਂ ਦਾ ਰੰਗ ਉਤਰਦਾ ਹੈ, ਤੇ ਇਹ ਮੈਂ ਰੰਗ ਨਹੀਂ ਉਤਰਦਾ। ਇਹਨੂੰ ਇਸ ਤਰ੍ਹਾਂ ਕਰਕੇ ਪੌਣੇ 'ਚ ਪਾ ਕੇ ਇਹਨੂੰ ਆਪਾਂ ਪੱਥਰ ਦੇ ਨਾਲ ਦਾਬ ਦੇ ਦਾਂਗੇ। ਇਹਦੇ ਨਾਲ ਨਾ ਜਿਹੜਾ ਖੱਟਾਪਨ ਹੋਏਗਾ ਸਾਰਾ ਹੁਣ ਨਿਕਲ ਜਾਏਗਾ ਤੇ ਬਹੁਤ ਵਧੀਆ ਪਨੀਰ ਜੰਮ ਜਾਂਦਾ। ਤੁਹਾਨੂੰ ਪਤਾ ਹੈ ਜਿਸ ਤਰ੍ਹਾਂ ਹੀ ਹੋਵੇ, ਮੈਂ ਹਮੇਸ਼ਾ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹੁੰਦੀ ਆ। ਆ ਦੇਖੋ, ਜਿੱਦਾਂ ਨਿਕਲਣ ਲੱਗ ਗਿਆ ਨਾ ਹੁਣ, ਇਸ ਤਰ੍ਹਾਂ ਇੱਧਰ ਨੂੰ ਕਰ ਦਿੰਦੇ ਆ, ਸਾਡਾ ਇੱਧਰ ਨੂੰ ਨਿਕਲਦਾ ਰਹੇ। ਠੀਕ ਹੈ ਜੀ। ਇੱਧਰ ਆਪਾਂ ਬਣਾਵਾਂਗੇ ਜੀ ਮੂੰਗੀ ਦੀ ਦਾਲ, ਸਾਬਤ ਮੂੰਗੀ ਦੀ ਦਾਲ। ਮੈਂ ਕਿਹਾ ਚਲੋ ਭਿਉਂ ਕੇ ਰੱਖ ਦਿੰਦੀ ਆ ਤੇ ਬਣਾਣੀ ਆਸਾਨ ਹੋ ਜਾਂਦੀ। ਇੱਕ ਤਾਂ ਟਾਈਮ ਵੀ ਘੱਟ ਲੱਗਦਾ, ਗੈਸ ਵੀ ਸਾਡਾ ਘੱਟ ਲੱਗਦਾ। ਤੇ ਲਓ ਜੀ, ਜਿਸ ਤਰ੍ਹਾਂ ਵੀ ਹੋਏਗਾ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਤਦ ਤੱਕ ਤੁਸੀਂ।
ਤੇ ਲਓ ਜੀ, ਇੱਧਰ ਦੇਖ ਲਿਆ ਆਪਾਂ ਮੱਖਣ। ਪਹਿਲਾਂ ਜਦੋਂ ਮੈਂ ਮਧਾਣੀ ਲਾਉਂਦੀ ਹੁੰਦੀ ਸੀ, ਮੇਰੀ ਭੈਣ ਹਮੇਸ਼ਾ ਕਮੈਂਟ ਕਰਦੀਆਂ ਹੁੰਦੀਆਂ ਸੀ ਕਿ ਤੁਸੀਂ ਨਾ ਸਵਿਚ ਲਾ ਕੇ ਤਾਂ ਹੱਥ ਲਾਇਆ ਕਰੋ। ਨਹੀਂ, ਸਹੀ ਗੱਲ ਹੈ, ਕਈ ਵਾਰੀ ਪਤਾ ਨਹੀਂ ਹੁੰਦਾ ਕਿ ਬਿਜਲੀ ਵਾਲਾ ਕੰਮ ਕਦੀ ਵੀ ਹੋਵੇ ਤੇ ਕਦੋਂ ਕਰੰਟ ਵੱਜ ਜਾਂਦਾ ਹੈ। ਠੀਕ ਹੈ ਜੀ, ਲਓ ਜੀ, ਸਾਡਾ ਮੱਖਣ ਬਹੁਤ ਸੋਹਣੇ ਤਰੀਕੇ ਨਾਲ ਆ ਚੁੱਕਿਆ ਹੈ। ਠੀਕ ਹੈ ਜੀ, ਹੁਣ ਆਪਾਂ ਆਪਣਾ ਕੱਢ ਲਾਂਗੇ ਮੱਖਣ। ਤੇ ਤੁਹਾਨੂੰ ਪਤਾ ਮੱਖਣ ਦੇ ਕਿੰਨੇ ਫਾਇਦੇ ਹੁੰਦੇ? ਜੇਕਰ ਤੁਸੀਂ ਆਪਣੇ, ਅੱਜ ਕੱਲ੍ਹ ਜਿਵੇਂ ਮੌਸਮ ਬਦਲ ਰਿਹਾ ਨਾ, ਤੇ ਤੁਸੀਂ ਸਕਿਨ ਤੇ ਇਹਨੂੰ ਲਾਇਆ ਕਰੋ ਮੱਖਣ ਨੂੰ, ਹੱਥਾਂ ਤੇ, ਬਾਹਾਂ ਤੇ ਲਾਇਆ ਕਰੋ, ਇਹਦੇ ਨਾਲ ਬਹੁਤ ਫਾਇਦੇ ਹੁੰਦੇ। ਜਿਵੇਂ ਆਪਣੇ ਹੱਥ ਪੈਰ ਫੱਟਦੇ ਆ ਨਾ, ਪਹਿਲਾਂ ਜਦੋਂ ਸਾਡੀਆਂ ਮੰਮੀ ਹੁਣੀ ਕੱਢਦੇ ਹੁੰਦੇ ਸੀ ਨਾ, ਹਮੇਸ਼ਾ ਦੇਖ ਲਓ ਦੇਸੀ ਘਿਓ ਹੀ ਲਾਉਂਦੇ ਹੁੰਦੇ ਸੀ ਮੂੰਹ ਤੇ। ਤੇ ਇਹ ਵੀ ਮੱਖਣ ਕੱਢ ਲੈਣਾ ਤੇ ਸਾਰੀ ਬਾਂਹ ਤੇ ਮਲ ਲੈਣਾ। ਜਿਵੇਂ ਆਪਾਂ ਨੂੰ ਦੇਗ ਮਿਲਦੀ, ਆਪਾਂ ਕਰਦੇ ਆ ਨਾ ਕਿ ਆਪਣੇ ਵਾਲਾਂ ਤੱਕ ਤੇ ਵੀ ਵੇਖ ਲਓ ਦੇਸੀ ਘਿਓ ਲਾਉਂਦੇ ਹੁੰਦੇ ਸੀ ਤੇ ਲੱਸੀ ਦੇ ਨਾਲ ਸਿਰ ਧੋਂਦੇ ਹੁੰਦੇ ਸੀ। ਲੱਸੀਆਂ ਦੇ ਵੀ ਇੰਨੇ ਫਾਇਦੇ ਹੁੰਦੇ ਆ। ਬਾਕੀ ਇਸੇ ਤਰ੍ਹਾਂ ਹੀ ਕਹਿੰਦੇ ਹੁੰਦੇ ਆ, ਅੱਜ ਕੱਲ੍ਹ ਤਾਂ ਨਵੇਂ ਨਵੀਆਂ ਬਸ ਰਿਵਾਜ ਚੱਲ ਗਏ ਆ। ਲੱਸੀ ਮੱਖਣ ਹੁਣ ਖਾ ਕੇ ਵੀ ਬੱਚੇ ਪਸੰਦ ਨਹੀਂ ਹੈ। ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਤੇ ਮੱਖਣ ਖਾਂਦੇ ਹੀ ਨਹੀਂ ਹੈਗੇ। ਆ ਲਓ ਜੀ, ਦੇਖਿਆ, ਅੱਜ ਕੱਲ੍ਹ ਥੋੜ੍ਹਾ ਕੋਸਾ ਪਾਣੀ ਕਰਨਾ ਪੈਂਦਾ ਹੈ। ਤੇ ਆ ਦੇਖੋ ਜੀ, ਮੱਖਣ ਬਹੁਤ ਸੋਹਣੇ ਤਰੀਕੇ ਨਾਲ ਸਾਡਾ ਆ ਗਿਆ। ਹੁਣ ਆਪਾਂ ਕੱਢ ਲੈਂਦੇ ਹਾਂ। ਕਿੰਨਾ ਕਿੰਨਾ ਨੂੰ ਮੱਖਣ ਪਸੰਦ ਹੈ? ਮੈਨੂੰ ਤਾਂ ਵੈਸੇ ਸਿੰਪਲ ਐਦਾਂ ਮੱਖਣ ਹੀ ਖਾਣਾ ਬਹੁਤ ਵਧੀਆ ਲੱਗਦਾ ਹੈ। ਤੇ ਮੱਕੀ ਦੀ ਰੋਟੀ ਦੇ ਨਾਲ ਤਾਂ ਹੁਣ ਆਪਾਂ ਬਣਾਵਾਂਗੇ, ਠੀਕ ਹੈ ਜੀ। ਮੈਂ ਕਿਹਾ ਪਹਿਲਾਂ ਲੱਸੀ ਬਣਾ ਲਵਾਂ, ਫਿਰ ਆਪਾਂ ਰੋਟੀ ਬਣਾਵਾਂਗੇ। ਤੇ ਉੱਧਰ ਆਪਾਂ ਕਰ ਲੈਂਦੇ ਪਹਿਲਾਂ ਨਿਬੜ ਜੇ ਕੰਮ। ਤੇ ਜਦੋਂ ਹੀ ਆਪਾਂ ਆਪਣੇ ਕਈ ਵਾਰੀ ਬਸ ਸਭ ਤੋਂ ਮੇਨ ਪਿੰਡਾਂ ਦੇ ਵਿੱਚ ਇਹੀ ਕੰਮ ਹੁੰਦਾ ਕਿ ਜਦੋਂ ਹੀ ਆਪਾਂ ਲੱਸੀ ਵਗੈਰਾ ਬਣਾਉਣੀ ਹੁੰਦੀ ਹੈ, ਦੁੱਧਾਂ ਦੇ ਇਹ ਭਾਂਡੇ ਬਹੁਤ ਜ਼ਿਆਦਾ ਹੁੰਦੇ ਨੇ, ਹਨਾ? ਦੁੱਧ ਦੇ, ਲੱਸੀ ਦੇ ਭਾਂਡੇ ਹੀ ਸਾਡੇ ਬੜੇ ਹੁੰਦੇ ਆ। ਹੁਣ ਤਾਂ ਚਲੋ ਬਹੁਤ ਸਹੂਲਤਾਂ ਮਿਲ ਗਈਆਂ ਜੀ, ਕਹਿਣਾ ਆਪਣੀ ਸਿੰਕ ਲੱਗ ਗਈ ਹੋਈ ਏ, ਨਾਲ ਦੀ ਨਾਲ ਆਪਾਂ ਮਾਂਜਦੇ। ਤੇ ਪਹਿਲੋਂ ਦੇਖੋ ਹੁਣ ਵਿਮ ਚੱਲ ਗਏ ਆ, ਪਹਿਲਾਂ ਸਿਰਫ ਇੱਕ ਸਰਫ ਪਾਣਾ ਹੁੰਦਾ ਸੀਗਾ ਤੇ ਸਵਾਹ ਦੇ ਨਾਲ ਭਾਂਡੇ ਮਾਂਜਦੇ ਹੁੰਦੇ ਸੀ ਤੇ ਪਾਣੀ ਵੀ ਬਹੁਤ ਘੱਟ ਦੇ ਨਾਲ ਦੇਖ ਲਓ ਧੋਂਦੇ ਸੀ, ਸਵਾਹ ਦੇ ਨਾਲ ਹੀ ਭਾਂਡੇ ਅਸੀਂ ਚਮਕਾ ਦਿੰਦੇ ਹੁੰਦੇ ਸੀ। ਮੈਂ ਖੁਦ ਬਹੁਤ ਭਾਂਡੇ ਧੋਤੇ, ਮਤਲਬ ਮਾਂਜੇ ਹੋਏ ਆ ਸਵਾਹ ਦੇ ਨਾਲ। ਔਰ ਸਾਡੇ ਮੰਮੀ ਤਾਂ ਇਦਾਂ ਦੇ ਸੀਗੇ, ਕਹਿੰਦੇ ਹੁੰਦੇ ਸੀ ਭਾਂਡੇ ਦੇ ਉੱਤੇ ਪਾਣੀ ਵੀ ਨਹੀਂ ਚਮਕਣਾ ਚਾਹੀਦਾ। ਤੇ ਅੱਜ ਕੱਲ੍ਹ ਜਿਵੇਂ ਫਟਾਫਟ ਭਾਂਡੇ ਮਾਂਜ ਦਿੰਦੇ ਆ, ਜੂਠ ਵੀ ਲੱਗੀ ਰਹਿੰਦੀ ਹੈ ਸਰਫ ਦੇ, ਇਹਦੇ ਨਾਲ ਮਾਂਜਦੇ ਆ, ਪਰ ਉਹ ਗੱਲ ਨਹੀਂ ਬਣਦੀ ਹੈਗੀ। ਤੇ ਸਵਾਹ ਦੇ ਨਾਲ ਜ਼ਿਆਦਾ ਸੁੱਚਮ ਹੁੰਦੀ ਹੁੰਦੀ ਸੀਗੀ। ਤੇ ਲਓ ਜੀ, ਇੱਧਰ ਬਣ ਗਈ ਸਾਡੀ ਹੁਣ ਲੱਸੀ ਵੀ ਬਣ ਗਈ, ਚਾਹੇ ਮੱਕੀ ਦੀ ਰੋਟੀ ਨਾਲ ਤੁਸੀਂ ਹੁਣ ਲੱਸੀ। ਤੇ ਸਰਦੀਆਂ ਦੇ ਵਿੱਚ ਬਸ ਇਹੀ ਹੁੰਦਾ, ਸਾਗ, ਮੱਕੀ ਦੀ ਰੋਟੀ, ਮੱਖਣ, ਘਿਓ, ਲੱਸੀ, ਇਹ ਚੀਜ਼ਾਂ ਬਹੁਤ ਵਧੀਆ ਹੁੰਦੀਆਂ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਜੀ ਆਪਣੀ ਰੋਟੀ ਦੀ ਤਿਆਰੀ, ਤਦ ਤੱਕ ਤੁਸੀਂ ਬਣੇ ਰਹੋ ਜੀ। ਤੇ ਆ ਜਾਓ ਜਿਹਨੇ ਜਿਹਨੇ ਪੀਣੀ ਲੱਸੀ, ਕਿਹਨੂੰ ਕਿਹਨੂੰ ਪਸੰਦ ਹੈ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਮੈਨੂੰ ਸਭ ਤੋਂ ਜ਼ਿਆਦਾ ਲੱਸੀ ਪਤਾ ਕਿਹੜੀ ਪਸੰਦ ਹੁੰਦੀ? ਜਿਹੜੀ ਲਾਲ ਲੱਸੀ ਕੜ੍ਹੀ ਹੁੰਦੀ ਹੈ ਨਾ ਹਾਰੇ ਦੀ, ਉਹ ਜ਼ਿਆਦਾ ਵਧੀਆ ਲੱਗਦੀ ਹੈ।
ਤੇ ਲਓ ਜੀ, ਇੱਧਰ ਆਈ ਸੀ ਮੈਂ ਛੱਤ ਤੇ, ਮੈਂ ਕਿਹਾ ਤੋੜ ਕੇ ਲਿਆਵਾਂ ਥੋੜ੍ਹੀ ਪਾਲਕ ਵਗੈਰਾ, ਇਹ ਮੱਕੀ ਦੀ ਰੋਟੀ 'ਚ ਪਾਉਂਗੀ, ਇਹਦੇ ਨਾਲ ਨਾ ਬਹੁਤ ਟੇਸਟ ਵਧੀਆ ਹੋ ਜਾਂਦਾ। ਤੇ ਆਹ ਲੱਗੀਆਂ ਸੀ ਮੇਰੇ ਮਿਰਚਾਂ, ਆਹ ਲੌਂਗੀ ਮਿਰਚਾਂ ਲਾਈਆਂ ਜੀ ਮੈਂ, ਬਹੁਤ ਵਧੀਆ ਨੇ ਤੇ ਬਹੁਤ ਤਿੱਖੀਆਂ, ਇੱਕ ਮਿਰਚ ਵੀ ਨਹੀਂ ਖਾਧੀ ਜਾਂਦੀ, ਦੇਖ ਲਓ ਤੁਸੀਂ, ਇੰਨੀ ਤਿੱਖੀ ਮਿਰਚ ਹੈ। ਆਹ ਦੇਖੋ, ਇਹ ਹੈ ਛੂਈ ਮੂਈ, ਇਹਨੂੰ ਜਦੋਂ ਹੀ ਆਪਾਂ ਟੱਚ ਕਰਦੇ ਆ ਨਾ, ਤੇ ਇਹ ਦੇਖੋ ਸ਼ਰਮਾ ਜਾਂਦੀ, ਇਹਨੂੰ ਤਾਂ ਛੂਈ ਮੂਈ ਨਾਮ ਰੱਖਿਆ ਹੋਇਆ। ਆਹ ਦੇਖੋ, ਬਹੁਤ ਸੋਹਣੀਆਂ ਲੱਗੀਆਂ ਹੋਈਆਂ ਮਿਰਚਾਂ। ਮੇਰੀ ਖੁਦ ਦੀ ਬਾਬਾ ਜੀ ਨਜ਼ਰ ਨਾ ਲੱਗ ਜਾਵੇ। ਤੇ ਇੱਧਰ ਤੋੜ ਲੈਂਦੀ ਹਾਂ ਮੈਂ ਪਾਲਕ, ਇੱਧਰ ਲੱਗੀ ਹੋਈ ਹੈ। ਆਹ ਦੇਖੋ, ਪਾਲਕ ਵੀ ਹੈ, ਥੋੜ੍ਹਾ ਧਨੀਆ, ਵੱਡੇ ਵੱਡੇ ਪੱਤੇ ਜੇ ਤੋੜ ਲੈਂਦੀ। ਤੇ ਆਹ ਪਤਾ ਕੀ ਲਗਾਇਆ ਸੀਗਾ ਜੀ? ਮੈਂ ਹਲਦੀ ਲਗਾਈ ਹੈ। ਜੇਕਰ ਤੁਸੀਂ ਵੀ ਕੱਚੀ ਹਲਦੀ, ਜਿਵੇਂ ਅੱਜ ਕੱਲ੍ਹ ਮੌਸਮ ਬਦਲ ਰਿਹਾ ਨਾ, ਸਰਦੀਆਂ ਦੇ ਵਿੱਚ ਥੋੜ੍ਹੀ ਜਿਹੀ ਕੱਚੀ ਹਲਦੀ ਦੁੱਧ ਵਿੱਚ ਜ਼ਰੂਰ ਪਾ ਕੇ ਪੀਆ ਕਰੋ, ਠੀਕ ਹੈ ਜੀ। ਇਹ ਬਹੁਤ ਵਧੀਆ ਚੀਜ਼ ਹੈ। ਇਹ ਦੇਖ ਲਓ ਕਿੰਨੇ ਸੋਹਣੇ ਬੂਟੇ ਹੋਏ ਹੋਏ ਹੈ। ਚਲ ਮਣਾ ਤੋੜੀਏ ਆਪਾਂ ਪਾਲਕ। ਤੇ ਲਓ ਜੀ, ਇੱਧਰ ਆਪਾਂ ਤੋੜ ਲਿਆਏ ਆ ਪਾਲਕ, ਠੀਕ ਹੈ। ਇਹਨੂੰ ਧੋ ਬਣਾ ਕੇ ਚੰਗੀ ਤਰ੍ਹਾਂ ਤੇ ਥੋੜ੍ਹਾ ਧਨੀਆ ਲੱਗਿਆ ਸੀ, ਧਨੀਆ ਤੋੜ ਲਿਆਈ। ਇਹਨੂੰ ਬਰੀਕ ਬਰੀਕ ਆਪਾਂ ਕਰ ਲਾਂਗੇ, ਠੀਕ ਹੈ। ਥੋੜ੍ਹੀ ਜਿਹੀ ਮੇਰੇ ਕੋਲ ਮੂਲੀ ਕੱਦੂਕਸ ਕੀਤੀ ਹੋਈ ਹੈ ਤੇ ਆਪਾਂ ਬਣਾਵਾਂਗੇ ਮਿੱਸੀ ਰੋਟੀ ਮੱਕੀ ਦੀ, ਠੀਕ ਹੈ ਜੀ। ਕਿਸ ਤਰ੍ਹਾਂ ਬਣਾਉਂਦੀ ਹੁੰਦੀ ਹਾਂ ਮੈਂ ਤੁਹਾਡੇ ਨਾਲ ਵੀਡੀਓ ਸਾਰੀ ਸ਼ੇਅਰ ਕਰੂੰਗੀ। ਇਹ ਵਾਲੀ ਰੋਟੀ ਤੁਸੀਂ ਸੱਚੀ ਬਣਾ ਕੇ ਦੇਖਿਓ, ਬਹੁਤ ਵਧੀਆ ਤੇ ਬਹੁਤ ਟੇਸਟੀ ਤੇ ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ, ਠੀਕ ਹੈ ਜੀ। ਬਾਕੀ ਬਣੇ ਰਹੋ ਜੀ ਤੁਸੀਂ। ਤੇ ਲਓ ਜੀ, ਆਹ ਦੇਖੋ, ਜਿਹੜਾ ਆਪਾਂ ਪਨੀਰ ਬਣਾਇਆ ਸੀ ਨਾ, ਤੁਹਾਨੂੰ ਮੈਂ ਦਿਖਾਨੀ ਆ। ਸਾਡਾ ਪਨੀਰ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਬਣ ਕੇ ਹੋ ਗਿਆ ਤਿਆਰ। ਦੇਖੋ, ਠੀਕ ਹੈ ਨਾ, ਇੱਦਾਂ ਕਰਕੇ ਬਹੁਤ ਸੋਹਣਾ ਬਣ ਜਾਂਦਾ। ਚਾਹੇ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਟੁਕੜੀ ਵਾਲਾ ਕੱਟ ਕੇ ਬਣਾ ਸਕਦੇ ਹੋ, ਮੈਂ ਤਾਂ ਇਸੇ ਤਰੀਕੇ ਨਾਲ ਹੀ ਬਣਾਉਂਦੀ ਹੁੰਦੀ ਆ। ਤੇ ਲਓ ਜੀ, ਚਾਹੇ ਹੁਣ ਆਪਾਂ ਇਹਨੂੰ ਡੋਸੇ 'ਚ ਵੀ ਪਾ ਸਕਦੇ ਹਾਂ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਮੱਕੀ ਦੀ ਰੋਟੀ, ਠੀਕ ਹੈ ਜੀ। ਮੱਕੀ ਦੀ ਰੋਟੀ ਬਣਾਉਣ ਲੱਗੇ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਇਹ ਜੇ ਬਣਾਉਣੀ ਹੋਵੇ ਨਾ, ਮਿੱਸੀ ਬਣਾਉਣੀ ਹੋਵੇ ਤੁਸੀਂ, ਇਹਦੇ ਵਿੱਚ ਕੁਝ ਵੀ ਪਾ ਸਕਦੇ ਹੋ, ਜੋ ਤੁਹਾਨੂੰ ਟੇਸਟੀ ਲੱਗਦਾ ਉਸੇ ਤਰੀਕੇ ਨਾਲ ਤੁਸੀਂ, ਮਤਲਬ ਅੱਜ ਕੱਲ੍ਹ ਜਿਵੇਂ ਘੀਆ ਦੀ ਬਣਾ ਲਓ, ਕਿਸੇ ਚੀਜ਼ ਦੀ ਬਣਾ ਲਓ। ਤੇ ਇੱਕ ਚੀਜ਼ ਦਾ ਧਿਆਨ ਰੱਖੋ, ਕਈ ਭੈਣਾਂ ਕਹਿ ਦਿੰਦੀਆਂ ਕਿ ਸਾਡੀ ਰੋਟੀ ਵਧੀਆ ਨਹੀਂ ਬਣਦੀ, ਟੁੱਟਦੀ ਹੈ। ਕੋਸਾ ਪਾਣੀ ਲੈ ਕੇ ਨਾ, ਕੋਸੇ ਪਾਣੀ ਦੇ ਨਾਲ ਤੁਸੀਂ ਬਣਾਇਆ ਕਰੋ, ਇਹ ਬਹੁਤ ਵਧੀਆ ਬਣਦੀ ਹੈ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਆਹ ਦੇਖੋ ਜੀ, ਮੈਂ ਬਣਾਉਣ ਲੱਗੀ ਹਾਂ ਪਾਲਕ ਤੇ ਥੋੜ੍ਹੀਆਂ ਜਿਹੀਆਂ ਮੇਰੇ ਕੋਲ ਪਈਆਂ ਹੋਈਆਂ ਨੇ ਮੂਲੀਆਂ ਕੱਦੂਕਸ ਕੀਤੀਆਂ ਹੋਈਆਂ। ਆਹ ਦੇਖੋ ਜੀ, ਮੂਲੀਆਂ ਵਿੱਚ ਪਾ ਲੈਣੀ ਹੈ।
ਤੇ ਵਿੱਚ ਆਪਾਂ ਪਾ ਲਾਂਗੇ ਜੀ ਆਪਣੀ ਪਾਲਕ, ਧਨੀਆ, ਪਾਲਕ ਤੇ ਇਹ ਮੈਂ ਥੋੜ੍ਹੀ ਜਿਹੀ ਮੇਥੀ, ਸਾਰਾ ਕੁਝ ਵਿੱਚ ਹੀ ਮਿਕਸ ਕਰ ਲਿਆ। ਇਹ ਬਣਾਉਣ ਲੱਗੀ ਸੀ ਮਿੱਸੀ ਰੋਟੀ। ਹੁਣ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਆਪਣੇ ਟੇਸਟ ਅਨੁਸਾਰ ਪਾ ਲਾਂਗੇ ਜੀ ਇਹਦੇ ਵਿੱਚ ਨਮਕ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀਆਂ ਜਿਹੀਆਂ ਮਿਰਚਾਂ, ਹਲਕੀ ਜਿਹੀ ਹਲਦੀ। ਹਲਦੀ ਸਾਨੂੰ ਨਾ ਵੈਸੇ ਵੀ ਕਹਿੰਦੇ ਹੁੰਦੇ ਖਾਣੀ ਚਾਹੀਦੀ ਹੈ, ਇਹਦੇ 'ਚ ਬਹੁਤ ਸਾਰਾ ਐਂਟੀਬਾਇਓਟਿਕ ਪਾਇਆ ਜਾਂਦਾ ਹੈ। ਇਹ ਵਧੀਆ ਵੀ ਹੁੰਦੀ ਹੈ ਖਾਣ 'ਚ ਵੀ, ਸਾਨੂੰ ਬਹੁਤ ਸਾਰੇ ਇਹਦੇ 'ਚ ਤੱਤ ਪਾਏ ਜਾਂਦੇ ਆ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਆਪਣੇ ਕੋਸੇ ਪਾਣੀ ਨਾਲ ਗੁੰਨ ਲੈਂਦੇ ਹਾਂ ਆਟੇ ਨੂੰ। ਕੌਣ ਕੌਣ ਮਿੱਸੀ ਰੋਟੀ ਮੱਕੀ ਦੀ ਬਣਾਉਂਦਾ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜਿਨ੍ਹਾਂ ਨੂੰ ਔਖੀ ਲੱਗਦੀ ਹੈ ਨਾ, ਤੇ ਮੈਂ ਤਾਂ ਜਿੱਦਾਂ ਬਣਾਉਂਦੀ ਹੁੰਦੀ ਹਾਂ ਤੁਹਾਡੇ ਨਾਲ ਉਵੇਂ ਵੀਡੀਓ ਸ਼ੇਅਰ ਕਰੂੰਗੀ। ਤੇ ਲਓ ਜੀ, ਇਹਨੂੰ ਆਟੇ ਨੂੰ ਨਾ ਆਪਾਂ ਥੋੜ੍ਹੀ ਦੇਰ ਆਪਾਂ ਹੁਣ ਵਧੀਆ ਤਰੀਕੇ ਨਾਲ ਗੁੰਨ ਦੇਣਾ, ਠੀਕ ਹੈ ਜੀ। ਮੁੱਕੀ ਮਤਲਬ ਥੋੜ੍ਹਾ ਨਾ ਆਹ ਜਿਹੜੀ ਥੇਲੀ ਹੁੰਦੀ ਹੈ ਨਾ, ਇਹਦੇ ਨਾਲ ਇੱਦਾਂ ਇੱਦਾਂ ਕਰਕੇ ਮਿੱਥ ਲਿਆ ਕਰੋ, ਫਿਰ ਸਾਡਾ ਆਟਾ ਐਨ ਬਹੁਤ ਵਧੀਆ ਤਰੀਕੇ ਨਾਲ ਗੁੱਝ ਜਾਂਦਾ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਇਕੱਠਾ ਕਰਕੇ ਥੋੜ੍ਹੀ ਦੇਰ 5-7 ਮਿੰਟ ਨਾ ਇਹਨੂੰ ਰੱਖ ਦਿੰਦੇ ਹਾਂ। ਇੱਧਰ ਆਪਾਂ ਬਣਾਉਣ ਲੱਗੇ ਹਾਂ ਰੋਟੀ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਪੇੜਾ ਲੈ ਲੈਣਾ। ਜੇਕਰ ਤੁਹਾਨੂੰ ਮਤਲਬ ਨਹੀਂ ਬਣਦੀ ਨਾ ਹੱਥ ਨਾਲ, ਮੈਂ ਵੀ ਨਹੀਂ ਬਣਾ ਸਕਦੀ ਹੱਥ ਨਾਲ, ਮੈਨੂੰ ਵੀ ਬੜੀ ਮੁਸ਼ਕਲ ਲੱਗਦੀ ਹੈ ਰੋਟੀ ਬਣਾਉਣੀ। ਬਣਾਉਣੇ ਤਾਂ ਬਣਾ ਲੈਂਦੀ ਹਾਂ, ਥੋੜ੍ਹੀ ਮੋਟੀ ਜਿਹੀ ਬਣਦੀ ਹੈ, ਇਸ ਕਰਕੇ ਮੈਨੂੰ ਵਧੀਆ ਨਹੀਂ ਲੱਗਦੀ, ਮੈਨੂੰ ਪਤਲੀ ਰੋਟੀ ਵਧੀਆ ਲੱਗਦੀ ਹੈ। ਤੇ ਇੱਦਾਂ ਕਰਕੇ ਤੁਸੀਂ ਇੱਕ ਪਤਲਾ ਜਿਹਾ ਕੋਈ ਪੋਲੋਥੀਨ ਹੋਵੇ ਜਾਂ ਕੋਈ ਘਿਓ ਵਾਲਾ ਹੋਵੇ, ਠੀਕ ਹੈ, ਉਹ ਲੈ ਲੈਣਾ। ਹਲਕਾ ਜਿਹਾ ਉਹਦੇ ਤੇ ਨਾ ਥਿੰਦਾ ਮਤਲਬ ਹੱਥ ਲਾ ਲੈਣਾ ਕਿਸੇ ਘਿਓ ਦਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਇਸ ਤਰ੍ਹਾਂ ਕਰਕੇ ਆ ਦੇਖੋ, ਇੱਦਾਂ ਇੱਕ ਸਾਈਡ ਤੇ ਹੱਥ ਰੱਖ ਲੈਣਾ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਕਰਕੇ ਚਾਹੇ ਹੱਥ ਰੱਖ ਲਓ ਤੇ ਇਸ ਤਰ੍ਹਾਂ ਕਰਕੇ ਹਲਕੀ ਹਲਕੀ ਬੇਲਦੇ ਜਾਣਾ ਤੁਸੀਂ ਰੋਟੀ। ਜਿੰਨੀ ਮਰਜ਼ੀ ਤੁਸੀਂ ਚਾਹੋ ਇਹਨੂੰ ਪਤਲੀ ਕਰ ਲਓ, ਚਾਹੋ ਤੁਸੀਂ ਮੋਟੀ ਰੱਖ ਲਓ, ਠੀਕ ਹੈ ਜੀ। ਤੇ ਇਹਦੇ ਵਿੱਚ ਜੇ ਕੋਈ ਤੁਸੀਂ ਚਾਹੋ ਪਿਆਜ਼, ਕੁਛ ਵੀ ਜੋ ਮਤਲਬ ਆਪਣੀ ਮਿੱਸੀ ਰੋਟੀ ਦੇ ਵਿੱਚ ਜੋ ਮਰਜ਼ੀ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ। ਤੇ ਲਓ ਜੀ, ਹੁਣ ਇੱਦਾਂ ਚੱਕ ਕੇ ਇੱਦਾਂ ਦੇਖੋ, ਟੁੱਟੇਗੀ ਨਹੀਂ ਨਾ ਸਾਡੀ ਰੋਟੀ। ਹੁਣ ਇਸ ਤਰ੍ਹਾਂ ਕਰਕੇ ਆਪਾਂ ਇੱਦਾਂ ਪਾ ਲੈਣੀ, ਠੀਕ ਹੈ ਜੀ। ਤੇ ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਆਪਣੀ ਦੂਜੀ ਰੋਟੀ ਬਣਾ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਆਪਣੀ ਦੂਜੀ ਵੀ ਰੋਟੀ ਲੈ ਲੈਣੀ, ਸੇਮ ਇੱਦਾਂ ਹੀ ਥੋੜ੍ਹਾ ਜਿਹਾ ਹੱਥ ਲਾ ਲੈਣਾ।
ਆਇਲ ਦਾ। ਲਓ ਜੀ, ਇਸੇ ਤਰ੍ਹਾਂ ਆਪਾਂ ਦੂਜੀ ਵੇਲ ਲੈਂਦੇ ਹਾਂ, ਤਦ ਤੱਕ ਸਾਡੀ ਇਹ ਰੋਟੀ ਬਣ ਜਾਏਗੀ। ਜੇਕਰ ਤੁਸੀਂ ਤਲਣੀ ਇਹਨੂੰ ਤਲ ਸਕਦੇ ਹੋ, ਜੇ ਤੁਸੀਂ ਨਹੀਂ ਤਲਣੀ ਤੇ ਤੁਸੀਂ ਇਹਨੂੰ ਨਾ ਸੁੱਕੀ ਵੀ ਰੱਖ ਸਕਦੇ ਹੋ। ਕਈ ਵਾਰੀ ਨਹੀਂ, ਕਈ ਤਲਿਆ, ਕਈਆਂ ਨੂੰ ਮਨਾ ਹੁੰਦੀ ਹੈ ਨਾ, ਤਲਣੀ ਨਹੀਂ, ਰੋਟੀ ਨਹੀਂ ਖਾਂਦੇ ਹੈਗੇ। ਆਪਣੀ ਉਹ ਕਿੱਥੇ ਗਈ ਹੈ ਮਤਲਬ ਸਿੱਪੀ? ਤੇ ਲਓ ਜੀ, ਇਦਾਂ ਹੀ ਕਰਕੇ ਆ ਦੇਖੋ, ਹੁਣ ਆਪਾਂ ਇਦਾਂ ਨਾ ਸਾਈਡਾਂ ਤੋਂ ਇਹਨੂੰ ਚੱਕ ਲੈਣੀ ਹੈ, ਬਣਾ ਲੈਣੀ। ਆ ਦੇਖੋ ਜੀ, ਇਸ ਤਰੀਕੇ ਨਾਲ ਹੁਣ ਇਹਨੂੰ ਆਪਾਂ ਰਾੜ ਲਾਂਗੇ ਤੇ ਮਿੱਸੀ ਰੋਟੀ ਬਿਲਕੁਲ ਵੀ ਨਹੀਂ ਟੁੱਟਦੀ ਹੈਗੀ ਨਾ, ਬਿਨਾਂ ਫਟੇ ਬਿਨਾਂ ਟੁੱਟੇ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਆਹ ਆਟਾ ਠੀਕ ਹੈ ਜੀ, ਜਿਹਦੇ ਕੋਲੋਂ ਲਿਆਂਦਾ ਨਾ ਤੁਸੀਂ, ਇਹ ਵਾਲਾ ਵਧੀਆ ਆਟਾ, ਇਹਦੇ 'ਚ ਮਿਕਸ ਨਹੀਂ ਹੈਗਾ, ਪਿਓਰ ਹੈ। ਲਓ ਜੀ, ਆਹ ਦੇਖੋ ਜੀ, ਰੋਟੀ ਸਾਡੀ ਬਣ ਕੇ ਹੋ ਗਈ ਤਿਆਰ, ਠੀਕ ਹੈ ਜੀ। ਇਸੇ ਤਰ੍ਹਾਂ ਚਾਹੇ ਤੁਸੀਂ ਕਿੰਨੀਆਂ ਵੀ ਰੋਟੀਆਂ ਬਣਾ ਸਕਦੇ ਹੋ, ਤੁਹਾਨੂੰ ਕੋਈ ਵੀ ਔਖੀਆਂ ਨਹੀਂ ਲੱਗਣੀਆਂ, ਠੀਕ ਹੈ ਜੀ। ਤੇ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਬਿੱਗ ਬੌਸ ਦੇਖਦੀਆਂ ਵੀ ਹੋਣਗੀਆਂ, ਸ਼ਾਇਦ ਨਹੀਂ ਦੇਖਦੀਆਂ, ਮੈਨੂੰ ਨਹੀਂ ਪਤਾ। ਮੈਂ ਬਿੱਗ ਬੌਸ ਜ਼ਰੂਰ ਦੇਖਦੀ ਹੁੰਦੀ ਹਾਂ ਜੀ, ਰਾਤ ਨੂੰ ਟਾਈਮ ਕੱਢ ਕੇ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਬਿੱਗ ਬੌਸ ਦੇ ਰੂਲ ਬਹੁਤ ਵਧੀਆ, ਆਪਣਾ ਬਣਾਉਂਦੇ ਆ, ਆਪਣਾ ਖਾਂਦੇ ਆ, ਰਲ ਮਿਲ ਕੇ, ਲੜਾਈ ਬਹੁਤ ਹੁੰਦੀ ਹੈ। ਸਭ ਤੋਂ ਵਧੀਆ ਇਹ ਵਧੀਆ ਲੱਗਦਾ ਮੈਨੂੰ। ਬਹੁਤ ਲੜਦੇ ਆ, ਛੋਟੇ ਛੋਟੇ ਕੰਮਾਂ ਪਿੱਛੇ ਲੜਦੇ ਆ। ਤੇ ਅਸੀਂ ਦੇਖ ਲਓ, ਅਸੀਂ ਸਾਰਾ ਦਿਨ ਆਪਣਾ ਕੰਮ ਵੀ ਕਰੀਦਾ, ਸਭ ਕੁਝ ਕਰੀਦਾ, ਅਸੀਂ ਤਾਂ ਵੀ ਨਹੀਂ ਕਿਸੇ ਨਾਲ ਲੜਦੇ, ਬਲਕਿ ਸਾਡੇ ਨਾਲ ਸਾਡੇ ਘਰ ਦੇ ਲੜਦੇ ਆ। ਸਰਦਾਰ ਜੀ ਕਹਿੰਦੇ ਆ, ਤੁਸੀਂ ਕੁਝ ਨਹੀਂ ਕਰਦੇ, ਵਿਹਲੇ ਹੋ, ਹਨਾ ਜੀ?
ਲੜਦੀ ਹੈ ਬਥੇਰਾ।
ਮੈਂ ਲੜਦੀ ਹਾਂ ਜੀ, ਸਰਦਾਰ ਜੀ ਕਹਿੰਦੇ ਮੈਂ ਲੜਦੀ।
ਚੀਜ਼ ਖਾਣੀ ਤੇ ਆਪਣੇ ਆਪਣੇ ਲਿਓ ਘਰ।
ਜਦ ਨੁਕਤਾਚੀਨੀਆਂ ਕੱਢਦੇ ਹੋ ਤੁਸੀਂ ਸਾਡੇ 'ਚ ਬਈ, ਆਹ ਨਹੀਂ ਵਧੀਆ ਬਣਿਆ, ਆਹ ਨਹੀਂ ਕਰਿਆ, ਇੰਨੀ ਮਿਹਨਤ ਨਾਲ ਬਣਾਈਦਾ, ਫਿਰ ਤੁਸੀਂ ਕੋਈ ਕਹਿ ਦੋਗੇ, ਫਿਰ ਤਾਂ ਦੇਖੋ ਜੀ ਕਹਿਣਾ ਹੀ ਪਏਗਾ, ਆਪੇ ਬਣਾਓ, ਬਿੱਗ ਬੌਸ ਵਾਲੇ ਰੂਲ ਅਪਣਾਓ। ਤੇ ਲਓ ਜੀ, ਇੱਧਰ ਬਣਾਉਣ ਲੱਗੀ ਸੀ ਅੰਮ੍ਰਿਤ ਡੋਸਾ। ਆਪਾਂ ਡੋਸੇ ਦਾ ਮਟੀਰੀਅਲ ਤਿਆਰ ਕੀਤਾ ਹੋਇਆ ਤੇ ਉਹਦੇ ਲਈ ਆਪਾਂ ਬਣਾਉਣ ਲੱਗੇ ਹਾਂ ਚਟਣੀ। ਇਹ ਵਾਲੀ ਚਟਣੀ ਜਿਹੜੀ ਛੋਲਿਆਂ ਦੀ ਤੇ ਇਹ ਕੱਚੀ ਗਿਰੀ ਜਿਹੜੀ ਆਪਣੀ ਹੁੰਦੀ ਹੈ ਨਾ ਮੂੰਗਫਲੀ ਦੀ, ਇਹ ਆਪਾਂ ਭੁੰਨ ਕੇ ਇਹਦਾ ਛਿਲਕਾ ਲਾਹ ਲਿਆ, ਠੀਕ ਹੈ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾ ਲਈ ਜੀ ਧਨੀਆ। ਇਹ ਵੈਸੇ ਵੀ ਤੁਸੀਂ ਬਣਾ ਕੇ ਨਾ ਬੱਚਿਆਂ ਨੂੰ ਦੇ ਸਕਦੇ ਹੋ, ਬਹੁਤ ਟੇਸਟੀ ਬਣਦੀ ਹੈ, ਠੀਕ ਹੈ। ਇਹ ਆਪਾਂ ਭੁੰਨ ਕੇ ਛਿਲਕਾ ਲਾਹ ਕੇ ਇਹਨੂੰ ਕਰ ਲਿਆ ਸੀ। ਇੱਧਰ ਆਪਾਂ ਇੱਦਾਂ ਹੀ ਛੋਲੇ ਭੁੰਨ ਲਏ ਆ। ਛੋਲੇ ਪਹਿਲਾਂ ਭੁੱਜੇ ਹੋਏ ਸੀਗੇ ਥੋੜੇ ਜਿਹੇ ਨਾ, ਆਪਾਂ ਗਰਮ ਕੀਤੇ ਆ।
ਤੇ ਹੁਣ ਇਹ ਵੀ ਛੋਲੇ ਵੀ ਵਿੱਚ ਹੀ ਪਾ ਲਾਂਗੇ ਆਪਾਂ ਸਾਰੇ, ਠੀਕ ਹੈ। ਤੇ ਇਹ ਵਾਲੀ ਚਟਨੀ ਤੁਸੀਂ ਬਣਾ ਕੇ ਦੇਖਿਓ, ਵੈਸੇ ਵੀ ਮਤਲਬ ਨਾਰਮਲ ਵੀ ਆਪਾਂ ਖਾ ਸਕਦੇ ਹਾਂ, ਡੋਸੇ ਨਾਲ ਨਹੀਂ, ਦੂਜੀ ਤਰ੍ਹਾਂ ਵੀ ਖਾ ਸਕਦੇ। ਇਹਦੇ ਵਿੱਚ ਪਾਓ ਤੇ ਤੁਸੀਂ ਨਾਰੀਅਲ ਵੀ ਪਾ ਸਕਦੇ ਹੋ, ਕੱਚੀ ਗਿਰੀ ਜੇਕਰ ਤੁਹਾਨੂੰ ਮਿਲਦੀ ਹੈ, ਸਾਨੂੰ ਮਿਲੀ ਨਹੀਂ ਹੈਗੀ ਤੇ ਆਪਾਂ ਤੇ ਪਾ ਨਹੀਂ ਰਹੇ ਹੈਗੇ। ਚਲੋ, ਜੇਕਰ ਤੁਸੀਂ ਚਟਪਟੀ ਬਣਾਉਣੀ ਹੈ ਤੇ ਤੁਸੀਂ ਹਰੀਆਂ ਮਿਰਚਾਂ ਪਾ ਸਕਦੇ ਹੋ, ਨਹੀਂ ਪਾਣੀਆਂ ਤੇ ਅਵੋਇਡ ਵੀ ਕਰ ਸਕਦੇ ਜੇਕਰ ਬੱਚੇ ਖਾਂਦੇ ਆ। ਥੋੜ੍ਹੀ ਜਿਹੀ ਇਹਦੇ 'ਚ ਲਾਲ ਮਿਰਚ, ਇਹਦੇ 'ਚ ਪਾ ਲਾਂਗੇ ਜੀ ਹੁਣ ਆਪਾਂ ਨਮਕ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਖੂਬ ਸਾਰਾ ਪਾਣੀ। ਪਾਣੀ ਪਾ ਲੈਣਾ ਤਾਂ ਕਿ ਵਧੀਆ ਜਿਹੀ ਬਣ ਜਾਵੇ। ਫਿਰ ਵੀ ਗਾੜ੍ਹੀ ਰਹਿ ਗਈ ਨਾ। ਤੇ ਲਓ ਜੀ, ਆਹ ਦੇਖੋ ਪਿਸ ਗਈ ਇਹ ਚਟਨੀ। ਤੁਸੀਂ ਇਸ ਤਰ੍ਹਾਂ ਪੀਸ ਲੈਣੀ। ਸਾਡੇ ਕੋਲ ਜ਼ਿਆਦਾ ਹੋ ਗਈ ਸੀ, ਇਸ ਕਰਕੇ ਅਸੀਂ ਨਾ ਦੋ ਜਗ੍ਹਾ ਕਰ ਲਈ, ਮਤਲਬ ਮੈਂ ਕੱਢ ਲਈ ਸੀ, ਬਹੁਤ ਜ਼ਿਆਦਾ ਹੋ ਗਈ। ਤੇ ਲਓ ਜੀ, ਇਹ ਚਟਨੀ ਸਾਡੀ ਬਿਲਕੁਲ ਦੇਖੋ ਬਣ ਕੇ ਹੋ ਗਈ ਤਿਆਰ, ਠੀਕ ਹੈ। ਇਸ ਤਰ੍ਹਾਂ ਦੀ ਚਟਨੀ ਬਣ ਜਾਏਗੀ। ਤੇ ਇਹ ਡੋਸੇ ਵਾਲੀ ਚਟਨੀ, ਜੇਕਰ ਤੁਸੀਂ ਚਾਹੋ ਉੱਦਾਂ ਵੀ ਇਹਨੂੰ ਖਾ ਸਕਦੇ ਹੋ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਤੜਕਾ ਲਾਣਾ, ਠੀਕ ਹੈ ਜੀ। ਤੜਕੇ ਦੇ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਬਣ ਜਾਏਗੀ। ਤੜਕਾ ਬਿਲਕੁਲ ਸਿੰਪਲ ਤੇ ਸੌਖੀਆਂ ਚੀਜ਼ਾਂ ਦਾ, ਕੋਈ ਆਪਣੇ ਘਰੇ ਵੀ ਮਿਲ ਜਾਣਗੀਆਂ। ਇਹਦੇ ਨਾਲ ਨਾ ਅਲੱਗ ਜਿਹਾ ਹੀ ਟੇਸਟ ਆ ਜਾਂਦਾ, ਠੀਕ ਹੈ ਜੀ। ਲਓ ਜੀ, ਇੱਧਰ ਸਾਡਾ ਤੇਲ ਗਰਮ ਹੋ ਗਿਆ। ਆਪਾਂ ਲੈ ਲੈਣੀ ਹੈ ਜੀ ਤਿੰਨ ਚਾਰ ਲਾਲ ਮਿਰਚਾਂ, ਸਾਬਤ ਮਿਰਚ ਲੈਣੀ ਹੈ, ਠੀਕ ਹੈ ਜੀ। ਥੋੜ੍ਹੇ ਜਿਹੇ ਆਪਾਂ ਲੈ ਲੈਣੇ ਨੇ ਕੜ੍ਹੀ ਪੱਤੇ। ਕੜ੍ਹੀ ਪੱਤੇ ਦਾ ਤੜਕਾ ਜ਼ਰੂਰ ਲਾਇਓ। ਥੋੜ੍ਹੀ ਜਿਹੀ ਆਪਾਂ ਲੈ ਲੈਣੀ ਹੈ ਸਰ੍ਹੋਂ ਹੁੰਦੀ ਹੈ ਨਾ ਜਿਹੜੀ, ਉਹ ਵਾਲੀ। ਇਹਨੂੰ ਆਪਾਂ ਵਧੀਆ ਤਰੀਕੇ ਨਾਲ ਇਹਨੂੰ ਭੁੰਨ ਲੈਣਾ। ਤੇ ਲਓ ਜੀ, ਇਹਦਾ ਤੜਕਾ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਐਨ ਵਧੀਆ ਤੜਕਾ ਸਾਡਾ ਭੁੱਜ ਗਿਆ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਕਾਲੀ ਮਿਰਚ ਟੇਸਟ ਅਨੁਸਾਰ ਤੇ ਥੋੜ੍ਹਾ ਜਿਹਾ ਕਾਲਾ ਨਮਕ ਜ਼ਰੂਰ ਪਾਇਓ। ਇਹਦੇ ਨਾਲ ਤੁਹਾਡੀ ਚਟਨੀ ਦਾ ਨਾ ਟੇਸਟ ਹੋਰ ਜ਼ਿਆਦਾ ਵਧੀਆ ਹੋ ਜਾਏਗਾ, ਠੀਕ ਹੈ ਜੀ। ਤੇ ਲਓ ਜੀ, ਇੱਧਰ ਲਾ ਲਿਆ ਤੜਕਾ। ਇਹਦੇ ਨਾਲ ਨਾ ਹੋਰ ਸਵਾਦ ਬਣ ਜਾਂਦਾ ਹੈ ਆਪਣੀ ਚਟਨੀ ਦਾ।
ਤੇ ਲਓ ਜੀ, ਇੱਧਰ ਬਣਨ ਲੱਗਾ ਸਾਡਾ ਡੋਸਾ। ਦੇਖੋ ਜੀ, ਅੰਮ੍ਰਿਤ ਕੌਰ ਬਣਾ ਰਹੀ ਹੈ ਡੋਸਾ। ਜਿਹਨੂੰ ਜਿਹਨੂੰ ਪਸੰਦ ਹੈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਪਹਿਲਾਂ ਵੀ ਮੈਂ ਵੈਸੇ ਰੈਸਿਪੀਆਂ ਸ਼ੇਅਰ ਕੀਤੀਆਂ ਤੇ ਅਚਾਨਕ ਹੀ ਬਸ ਸਾਡੇ ਕੋਲ ਸੀਗਾ ਮਟੀਰੀਅਲ, ਭਿਓਇਆ ਅਸੀਂ ਦਾਲ ਤੇ ਆਪਾਂ ਜਿਹੜੀ ਹੁੰਦੀ ਹੈ ਨਾ ਧੋਤੇ ਉੜਦਾਂ ਦੀ ਦਾਲ ਤੇ ਚਾਵਲਾਂ ਦਾ, ਉਹਦਾ ਡੋਸਾ ਘਰੇ ਬਣਾਉਂਦਾ, ਬਹੁਤ ਟੇਸਟੀ ਬਣਦਾ। ਤੇ ਇੱਧਰ ਆਲੂ ਤੇ ਪਨੀਰ ਪਾ ਕੇ, ਤੇ ਜਿਹਨੂੰ ਜਿਹਨੂੰ ਪਸੰਦ ਹੈ ਪਲੇਨ ਡੋਸਾ ਜਾਂ ਮਸਾਲਾ ਡੋਸਾ, ਤੇ ਮੈਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਓ, ਬਹੁਤ ਟੇਸਟੀ ਬਣਦਾ। ਬਿਲਕੁਲ ਹਲਕਾ ਖਾਣਾ ਹੁੰਦਾ। ਤੇ ਅੱਜ ਬਣਾਇਆ ਸੀ ਮੱਕੀ ਦੀ ਰੋਟੀ, ਆਪਾਂ ਨਾਸ਼ਤੇ 'ਚ ਕਰ ਲਈ ਸੀ ਤੇ ਮੈਂ ਕਿਹਾ ਚਲੋ ਮੱਕੀ ਦੀ ਰੋਟੀ ਕਈ ਵਾਰੀ ਹੁੰਦਾ ਨਾਸ਼ਤੇ 'ਚ ਆਪਾਂ ਜੇ ਭਾਰੀ ਕਰ ਲਈਏ ਨਾ, ਤੇ ਫਿਰ ਆਪਣਾ ਮਨ ਨਹੀਂ ਕਰਦਾ ਹੈਗਾ ਖਾਣੇ ਨੂੰ। ਤੇ ਲਓ ਜੀ ਡੋਸਾ, ਆ ਜਾਓ ਜਿਹਨੇ ਜਿਹਨੇ ਖਾਣਾ, ਤੁਹਾਡੇ ਲਈ ਵੀ ਤਿਆਰ ਕਰਾਂਗੇ। ਜਿਹਨੂੰ ਜਿਹਨੂੰ ਪਸੰਦ ਹੈ ਕੋਈ ਡੋਸਾ ਖਾਣਾ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਮੇਰੀ ਵੀਡੀਓ ਨੂੰ, ਠੀਕ ਹੈ? ਵੱਧ ਤੋਂ ਵੱਧ ਬਹੁਤ ਸਾਰਾ ਪਿਆਰ ਦਿਆ ਕਰੋ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਮੈਂ ਤਾਂ ਡੇਲੀ ਰੂਟੀਨ 'ਚ ਜੋ ਵੀ ਕੀਤਾ ਸੀ, ਅੱਜ ਆਪਣੇ ਤੁਹਾਡੇ ਨਾਲ ਹਰ ਇੱਕ ਵੀਡੀਓ ਸ਼ੇਅਰ ਕਰਤੀ। ਤੇ thank you so ਮੱਚ ਤੁਹਾਡਾ। ਵਾਹਿਗੁਰੂ ਕਰੇ ਇਸੇ ਤਰ੍ਹਾਂ ਹੀ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ। ਤੇ ਲਓ ਜੀ, ਹੁਣ ਇਹਨੂੰ ਤੁਸੀਂ ਚਾਹੋ ਤੇ ਕ੍ਰਿਸਪੀ ਵੀ ਕਰ ਸਕਦੇ ਹੋ, ਨਹੀਂ ਤੇ ਨਰਮ ਰੱਖਣਾ ਨਰਮ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਬਣਾ ਲਿਆ, ਅੱਜ ਆਪਣੇ ਘਰ ਦੇ ਕੰਮ ਕਰ ਲਏ। ਬਾਕੀ ਮਿਲਦੇ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ ਪਿਆਰੀ ਜਿਹੀ ਵੀਡੀਓ ਦੇ ਨਾਲ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਾਂਦੇ ਜਾਂਦੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you.